ਜਿਹੜੀ ਉਹ ਚਲਾਉਂਦੀ ਆ ਸਨੈਪਚੈਟ, ਇੱਕ ਤੈਨੂੰ ਫੋਨ ਲੈ ਕੇ ਦੇ ਦਾਂਗੇ, ਉਹਦੀ ਇੱਕ ਲੋਕੇਸ਼ਨ ਆਨ ਹੋ ਜਾਂਦੀ ਹੈ, ਐਂ ਪਤਾ ਲੱਗ ਜਾਂਦਾ ਬੰਦਾ ਕਿੱਥੇ ਫਿਰਦਾ, ਐਂ ਪਤਾ ਲੱਗ ਜਾ।
ਹੈਂ? ਇਹ ਤਾਂ ਆਪਾਂ ਹੀ ਦਿਖਾ ਦੂੰਗਾ, ਮੈਨੂੰ ਮਰਵਾ ਦੂ ਖਬਰਾਂ ਮੈਨੂੰ ਮੇਰੇ ਪੈ- ਮੈਨੂੰ ਪੁੱਛੀ ਮੈਂ ਕਿੱਥੇ ਆ।
ਤੇ ਤੇਰੀ ਨਹੀਂ ਕਰਦੇ ਆਪਾਂ, ਉਹ ਉਹਦੀ ਉਹਦੀ ਕਰਕੇ ਦੇ ਦਾਂਗੇ ਆਪਾਂ, ਤੇਰੀ ਨਹੀਂ ਕਰਦੇ ਹੈਗੇ, ਐਂ ਹੋ ਜੂਗੀ ਗੱਲਬਾਤ।
ਕਾਹਨੂੰ ਇਹੋ ਜਿਹੇ ਚੱਕਰਾਂ 'ਚ ਪੈਂਦੇ ਹੋ? ਐਡੀ ਗੱਲ ਨਹੀਂ ਹੈਗੀ, ਉਹੀ ਨਹੀਂ ਮਾੜੀ ਮਾੜੀ ਗੱਲ ਵਧਾਇਆ ਕਰਦੇ। ਆਪਣੇ ਪਰਿਵਾਰ ਦਾ ਮਸਲਾ, ਉਹਨੂੰ ਚੁੱਪਚਾਪ ਪਿਆਰ ਨਾਲ ਬਹਿ ਕੇ ਨਿਬੇੜ ਲਓ। ਕਾਹਨੂੰ ਚੱਕਰਾਂ 'ਚ ਪੈਂਦੇ ਹੋ?
ਚੁੱਪਚਾਪ ਵਾਲਾ ਮਸਲਾ ਕਿੱਥੇ ਰਹਿ ਗਿਆ ਭਾਈ? ਇਹ ਇਹਦਾ ਬਾਹਰ ਤਾਂ ਗੱਲਾਂ ਕਰਦੀ ਐ ਇਹ ਹੈ। ਜੇ
ਕਾਹਨੂੰ ਕਰਦੀ ਆ ਬਾਈ ਗੱਲਾਂ? ਹੁਣ ਫੋਨ ਤੇ ਗੱਲ ਤਾਂ
ਓਏ ਤੁਹਾਨੂੰ ਕੌਣ ਜਾਣਦਾ ਯਾਰ? ਹੈ ਤੁਹਾਡੀ ਕੋਈ ਮਾੜੀ ਮੋਟੀ ਲੜਾਈ ਹੋ ਜੇ, ਤੁਹਾਨੂੰ ਕੌਣ ਜਾਣਦਾ? ਮੈਨੂੰ ਮੁਲਕ ਜਾਣਦਾ। ਮੇਰੇ ਤਾਂ ਏਡੇ ਏਡੀਆਂ ਖਬਰਾਂ ਲੱਗਣਗੀਆਂ, ਏਡੇ ਏਡੀਆਂ।
ਉਹੀ ਗੱਲ ਆ ਨਾ ਭਾਬੀ, ਹੁਣ ਮੈਂਬਰ ਆਗਾ।
ਹੈ ਪੰਚਾਇਤ ਮੈਂਬਰ ਭਾਗ ਸਿੰਘ ਦੀ ਤੀਵੀਂ ਭੱਜੀ।
ਤਾਂ ਹੀ ਕਹਿੰਦੀ ਆ ਬਾਈ, ਤੂੰ ਪੰਚਾਇਤ ਮੈਂਬਰ ਆ, ਤੂੰ ਆਪਦੇ ਆਪ ਕਣੀ ਤਾਂ ਸੋਚ ਮਾੜਾ ਮੋਟਾ। ਜੇ ਗੱਲ ਪਿੰਡ 'ਚ ਫੈਲ ਗਈ, ਕੀ ਮੂੰਹ ਦਿਖਾਏਂਗਾ ਕਿਸੇ ਨੂੰ?
ਦੇਖੀ, ਸਰਕਾਰ ਨੇ ਨਵਾਂ ਸੱਪ ਕੱਢਤਾ ਭਾਬੀ।
ਹਾਂ।
ਸਰਕਾਰ ਨੇ ਸਰਵੇ ਕਰਿਆਗਾ ਪੰਜਾਬ 'ਚ, ਕਹਿੰਦੇ ਜਿਹੜੀਆਂ ਟੈਟੂ ਵਾਲੀਆਂ ਜਨਾਨੀਆਂ ਨੇ ਸਿਰਫ ਦੋ ਪਰਸੈਂਟ ਹੀ ਸਹੀ ਨੇ, ਸਾਰੀ ਬਾਕੀ ਕਹਿੰਦੇ ਗਲਤ ਨੇ।
ਅੱਛਾ।
ਹਾਂ ਤੇ ਮੈਂ ਨਹੀਂ ਕਹਿੰਦਾ, ਸਰਕਾਰ ਕਹਿੰਦੀ ਹੈ। ਦੇਖ, ਭਗਵੰਤ ਮਾਨ ਕਹਿੰਦਾ, ਦੇਖ ਆਹ ਦੇਖ, ਆਹ ਟੈਟੂ ਛਾਪਿਆ ਹੋਇਆ ਦੇਖ।
ਲੈ ਟੈਟੂ ਨਾਲ ਤੀਵੀਂ ਦਾ ਕੀ ਲੱਲਾ ਖੱਖਾ?
ਟੈਟੂ ਨਾਲ ਆਇਆ, ਹੁਣ ਟੈਟੂ ਨਾਲ ਕਿਹੜਾ ਕੋਈ ਵੱਡਾ ਬੰਦਾ ਬਣ ਜਾਂਦਾ ਜਾਂ ਤਨਖਾਹ ਲੱਗ ਜਾਂਦੀ ਹੈ? ਇਹ ਤਾਂ ਆਕਰਸ਼ਿਤ ਕਰਦੀਆਂ ਨੇ ਬੰਦੇ ਨੂੰ, ਵੀ ਦਿਖਾਉਂਦੀਆਂ ਨੇ ਵੀ ਮੇਰੇ ਕਣੀ ਦੇਖੇ ਤਾਂ ਕਹਿਣਾ। ਸਰਕਾਰ ਕਿਹੜਾ ਝੂਠ ਬੋਲਦੀ ਆ ਹੁਣ? ਐਡੇ ਐਡੇ ਲਿੰਕ ਨੇ ਸਰਕਾਰ ਦੇ।
ਇਹਦਾ ਭਾਜਪਾ ਨੂੰ ਗੌਰ ਕਰਨੀ ਚਾਹੀਦੀ ਇਹ ਚੀਜ਼ ਬਾਰੇ।
ਭਾਜਪਾ ਨੂੰ ਤਾਂ ਕਿਉਂ ਆਪਦੀ ਜਨਾਨੀ ਦੀ ਆਪ ਗੌਰ ਕਰੇ, ਭਾਜਪਾ ਦੇ ਕੀ ਠੇਕਾ ਲਿਆਗਾ ਜਨਾਨੀਆਂ ਦਾ?
ਐ ਦੇਖਾ ਸੋਨੇ ਜੀ ਕੱਚਾ ਹੋਣ ਲਾਤਾ ਮੇਰਾ ਤਾਂ ਯਾਰ। ਸੱਚੀ ਤੀਵੀਂ ਗਲਤ ਹੋਈ ਤੇਰੀ ਭਾਗ ਸਿੰਘ। ਆਪਾਂ ਇਹ ਦੇਖਾ ਦੀ ਭਾਈ ਦੀ ਬਹੁਤ ਹੈ। ਦਸ ਮਿੰਟ ਨੂੰ ਬੰਦੇ ਟੱਪ ਜੂ।